ਸੈਂਟਰ ਦੀ ਮੋਦੀ, ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਝੂਠੇ ਲਾਉਣ ਲਾਰੇ ਲਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਕ੍ਰਾਂਤੀ ਦੇ ਨਾਂ ਤੇ ਲੜਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਵਾਂ ਭੈਣਾਂ ਦੀ ਬੇਪਤੀ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਜਵਾਨੀ ਨੂੰ ਸੇਵਿਆਂ ਦੇ ਰਾਹ ਤੋਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਜੇ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ, ਕਿਸਾਨਾਂ ਮਜ਼ਦੂਰਾਂ ਤੇ ਲਾਠੀ ਚਾਰਜ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਕੁਲਦੀਪ ਸਿੰਘ ਧਾਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਲਦੀਪ ਸਿੰਘ ਧਾਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੱਗੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।
ਭੱਲੇ ਆ
ਵਿਛੋਏ ਆਇਓ, ਹੱਥ ਖੜੇ ਕਰੋ। ਹੁਣ ਤੁਸੀਂ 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 ਇਹ ਦੱਸ ਦਿਓ ਵੀ ਝੰਡੇਰ ਥਾਣਾ ਤੇ ਕਿੰਨੇ ਆਏ ਆ? ਤੁਸੀਂ ਦੱਸ ਦਿਓ ਝੰਡੇਰ ਥਾਣੇ ਤੋਂ ਕਿੰਨੇ ਆਏ? ਮੈਨੂੰ ਝੰਡੇਰ ਹੀ ਪੈਂਦਾ ਨਾ। ਨਹੀਂ, ਇਹ ਨਹੀਂ, ਤੁਸੀਂ ਆਂਦੇ ਵੀ ਫੇਰ ਕਹਿੰਦੇ ਜਿਹੜੀ ਮੇਰੀ ਟੀਮ ਹੈ, ਜਿਹਦੇ 'ਚ ਮੈਂ ਵਰਕ ਕਰਦਾ ਨਾ, ਸਾਰੇ ਆਉਣਾ। ਜਿਹਦੇ ਸਾਰੇ ਡਿਪਟੀ ਸਾਹਿਬ ਆ, ਉਹ ਸਾਰੇ ਥਾਣੇ ਆਉਣਗੇ ਨਾ।
ਨਹੀਂ ਕਿ ਸਾਡਾ ਜਮਹੂਰੀ ਹੱਕ ਤੇ ਕੋਈ ਨਹੀਂ ਨਾ ਹੈਗਾ, ਸਾਨੂੰ ਦਬਾਇਆ ਜਾ ਰਿਹਾ ਵੀ ਤੁਸੀਂ ਨਹੀਂ ਹੋਣਾ, ਨਹੀਂ ਇਹ ਖਲੋਣ ਸਾਹਮਣੇ ਗੱਲ ਆ।
ਆਹ ਜਿਹੜਾ ਇਹ ਖਲੋਣ ਇਹ ਗਲਤ ਗੱਲ ਆ। ਜਿਹੜਾ ਜਿਹੜਾ
ਸਾਡੇ ਹੱਕਾਂ ਦਾ ਡਾਕਾ।
ਹਾਂ ਤੇ ਕੋਈ ਹੱਕ ਹੈ, ਆਪਾਂ ਕਿਤੇ ਕਿਸੇ ਦੇ ਥਾਂ ਤੇ ਖਲੋ ਕੇ ਜਾ ਕੇ ਕਹਿ ਦਾਂਗੇ ਇੱਥੇ ਸਾਡਾ ਹੱਕ ਨਹੀਂ ਯਾਰ, ਕੋਈ ਨਹੀਂ, ਇਹ ਗੱਲਾਂ ਦਾ ਮੇਰੇ ਕੋਲ ਕੋਈ ਜਵਾਬ ਨਹੀਂ ਹੈਗਾ।
ਇਹ ਥਾਂ ਕਿਹਦਾ ਹੈ? ਥਾਂ ਤੇ ਸਰਕਾਰੀ ਸਾਰਾ।
ਇਹ ਨਿੱਜੀ ਆ, ਦੱਸ ਵੀ ਧਾਰੀਵਾਲ।
ਹੁਣ ਵਾਲੀ ਗੱਲ ਕਰੀਏ ਜਿਹੜੀ
ਨਾਲ ਹੀ ਬੋਲ ਕੇ ਪ੍ਰਸ਼ਾਸਨ।
ਹੁਣ ਇਹ ਇਹਨੇ ਬਣਾਇਆ ਕੀ ਹੈ ਜਿਹੜਾ ਗਲਤੀ ਹੈ?
ਅਸੀਂ ਵੇਖੋ, ਇੰਨੀ ਸਾਡੀ ਸੰਗਤ ਆਈ ਆ।
ਇੱਕ ਨਵੀਂ ਸੇਲ ਗੱਲ ਲੱਗੀ।
ਅਸੀਂ ਹੁਣ ਸਵਾਲਾਂ ਦੇ ਜਵਾਬ ਨਹੀਂ ਲਾ ਕੇ ਕਿਹੜੀ ਗੱਲ?
ਤੁਹਾਡੇ ਸਵਾਲ ਪਰ ਇੱਕ ਸਵਾਲ ਜੇ ਨਾ ਮਿਲਣਗੇ ਫਿਰ ਆਪ ਹੀ ਸਾਡੇ ਨਾਲ ਗੱਲ ਕਰਾਂਗੇ। ਗੱਲ
ਚਲੋ ਵੀ ਹੁਣ
ਮੇਰੇ ਐਸਐਚਓ ਨਾਲ ਗੁਰਦਾਸਪੁਰ ਦੀ ਗੱਲ ਹੋਈ।
ਇਹ ਜੇ ਪਿੰਡ ਵਿਛੋਆ ਚ ਧਾਰੀਵਾਲ ਸਾਹਿਬ ਨੇ ਆਉਣਾ ਤੇ ਅੱਜ ਪੂਰੀ ਫੁੱਲ ਫੋਰਸ ਲੱਗੀ ਹੈ ਤੇ ਨਾਲ ਹੀ ਇਹ ਕਹਿ ਰਿਹਾ ਵੀ ਤੁਹਾਡਾ ਸਪੀਕਰ ਨਹੀਂ ਚੱਲਣ ਦੇਣਾ ਜੀ। ਇਹ ਕਹਿੰਦੇ ਤੁਹਾਡਾ ਅਧਿਕਾਰ ਨਹੀਂ ਸਪੀਕਰ ਲਾਉਣਾ। ਇਸ ਲਈ ਸਾਰਿਆਂ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ ਵਿਛੋਏ ਪਹੁੰਚੋ।
ਦੂਜੇ ਬੰਨੇ
ਆਪ।
ਧਾਰੀਵਾਲ ਸਾਹਿਬ ਨੇ ਉਹਨਾਂ ਸ- ਗਾਣਿਆਂ ਤੇ ਕਰਨ ਦੇ ਨੇ। ਅਸੀਂ ਤੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਐਰਕਾ ਸਕੂਲ ਐਮੀਨੈਂਸ ਦੇ ਕਿੰਨੇ ਬੱਚੇ ਫਸਟ ਆਏ ਨੇ, ਐਰਕਾ ਉਹਦੀ ਵੀ ਡਿਟੇਲ ਦੇ ਦੇਣ। ਅੱਜ ਇੱਥੇ ਇਹਨਾਂ ਪ੍ਰੋਗਰਾਮ ਕਰਨਾ ਵੀ ਸਕੂਲ ਐਮੀਨੈਂਸ ਦੀ ਜਿਹੜੀ ਪੜ੍ਹਾਈ ਕਰਾ ਰਹੇ ਸੀ, ਉਹ ਚ ਪੰਜਾਬ ਚੋਂ ਕਿੰਨੇ ਬੱਚੇ ਫਸਟ ਆਏ ਨੇ। ਇਹ ਨਾ ਕਰਨ ਕਿ ਕੱਲੀ ਸਿਲ ਲਾ ਕੇ ਆਖਣ ਵੀ ਸਿੱਖਿਆ ਕ੍ਰਾਂਤੀ ਆ। ਜਿਹੜੇ ਟੀਚਰਾਂ ਨੂੰ ਕੁੱਟ ਰਹੇ ਆ, ਉਹ ਵੀ ਸਿੱਖਿਆ ਕ੍ਰਾਂਤੀ ਬਾਰੇ ਦੱਸਣ। ਇਸ ਕਰਕੇ ਸਾਡੀ ਬੇਨਤੀ ਆ ਪ੍ਰਸ਼ਾਸਨ
ਨਸ਼ਾ ਮੁਕਤੀ ਯਾਤਰਾ ਜਿਹੜੀ ਚੱਲ ਰਹੀ ਔਰ ਬਹੁਤ ਵੱਡਾ ਰਿਸਪਾਂਸ ਹੈ। ਤੁਸੀਂ ਦੇਖਿਆ ਕਿੰਨੀਆਂ ਮਾਵਾਂ ਭੈਣਾਂ ਸਾਡੀਆਂ, ਸਾਰੇ ਬਜ਼ੁਰਗ, ਨੌਜਵਾਨ ਸਾਰੇ ਆਏ ਆ। ਤੇ ਇਹ ਜਿਹੜੀ ਲਗਾਤਾਰ ਆਪਾਂ ਰੋਜ਼ ਤਿੰਨ ਪਿੰਡ ਜਿਹੜੇ ਕੱਢਦੇ ਆ, ਕੱਲ ਤੋਂ ਅਸੀਂ ਚਾਰ ਪਿੰਡ ਕਰਿਆ ਕਰਾਂਗੇ। ਅਸੀਂ ਤਿੰਨ ਪਿੰਡ ਜੋ ਉੱਤੋਂ ਸਾਡਾ ਫੈਸਲਾ ਪਾਰਟੀ ਦਾ, ਸਾਡੇ ਸੀਐਮ ਸਾਹਿਬ ਦਾ, ਤੇ ਅਸੀਂ ਲਗਾਤਾਰ ਇਹ ਕੀਤਾ ਕਿ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਜਿਹੜਾ ਅਸੀਂ ਜਾਣਾ ਔਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਕਮਾਂਡ ਕਰ ਰਹੇ ਜੀ, ਮਾਨ ਸਾਹਿਬ ਲੱਗੇ ਆ, ਸਭ ਮੰਤਰੀ ਐਮਐਲਏ ਆਪੋ ਆਪਣੇ ਹਲਕੇ ਦੇ ਵਿੱਚ ਲੱਗੇ ਆ। ਸਾਨੂੰ ਅਜਨਾਲੇ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਹੈ ਔਰ ਮੈਂ ਬਹੁਤ ਦੱਸਣਾ ਚਾਹੁੰਦਾ ਕਿ ਮੈਨੂੰ ਪਤਾ ਲੱਗਾ ਸੀਗਾ ਕਿ ਅਜਨਾਲੇ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਕਿਸੇ ਬੰਦੇ ਨੇ ਕਿਸੇ ਦੀ ਸ਼ਰਾਬ ਵਾਲੇ ਦੀ, ਕਿਸੇ ਦੂਜੇ ਨਸ਼ੇ ਵਾਲੇ ਦੀ ਕੋਈ ਬੇਲ ਕਰਾਉਣ ਨਹੀਂ ਗਿਆ ਕਿਸੇ ਬੰਦੇ ਨੇ, ਉਹਦਾ ਅਸਰ ਹੋ ਰਿਹਾ ਲੋਕਾਂ ਦੇ ਉੱਤੇ। ਅਸੀਂ ਤਾਂ ਲੋਕਾਂ ਨੂੰ ਕਹਿੰਦੇ ਹਾਂ ਕਿ ਬੇਲਾਂ ਨਾ ਕਰਾਓ, ਜ਼ਮਾਨਤਾਂ ਨਾ ਕਰਾਓ, ਤੇ ਇਹ ਚੀਜ਼ ਦਾ ਅਸਰ ਹੋ ਰਿਹਾ। ਜੇ ਬੰਦਿਆਂ ਨੂੰ ਸਜ਼ਾ ਮਿਲੂਗੀ, ਉਹਨਾਂ ਦੇ ਘਰ ਢੱਠਣਗੇ, ਉਹ ਜੇਲ੍ਹਾਂ 'ਚ ਜਾਣਗੇ ਤੇ ਲਾਜ਼ਮੀ ਨਸ਼ਾ ਜਿਹੜਾ ਖਤਮ ਹੋ ਜਾਊਗਾ। ਅਸੀਂ ਇਸ ਜੰਗ ਨੂੰ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਨਸ਼ਾ ਖਤਮ ਨਹੀਂ ਹੋਊ।
ਮੰਤਰੀ ਸਾਹਿਬ, ਇੰਨਾ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੋਕ ਏਡੀ ਵੱਡੀ ਗਿਣਤੀ 'ਚ
ਮਹਿਲਾਵਾਂ ਵੱਡੀ ਗਿਣਤੀ ਜਾ ਰਹੀਆਂ।
ਤੁਸੀਂ ਦੇਖੋ ਕਿੰਨੀ ਗਰਮੀ ਹੈ ਅੱਜ। ਅੱਜ ਨਾਲ ਕੋਈ ਫਰਕ ਪਿਆ? ਦੇਖੋ ਗਰਮੀ ਕਿੰਨੀਆਂ ਵਿਚਾਰੀਆਂ ਖੜੀਆਂ ਨੇ। ਇੰਨਾ ਵੱਡਾ ਤੇ ਇੰਨਾ ਵਧੀਆ ਇਕੱਠ ਅਗਲੇ ਪਿੰਡ 'ਚ ਵੀ ਵੇਖਿਓ ਤੁਸੀਂ, ਸਾਰੇ ਪਿੰਡਾਂ 'ਚ ਵੀ। ਕੱਲ ਵੀ ਬੜਾ ਸੀ, ਪਰਸੋਂ ਬੜਾ, ਰੋਜ਼ ਹੀ ਬੜਾ ਹੁੰਦਾ।
ਰੈਲੀ ਦਾ ਰੂਪ
ਰੈਲੀ ਦਾ ਰੂਪ ਧਾਰ ਦਿੰਦੇ ਆ ਵਿਚਾਰੀਆਂ, ਕਿਉਂਕਿ ਦੇਖੋ ਜਿਹੜੀ ਮਹਿਲਾ, ਜਿਹੜੀ ਪਤਨੀ ਦਾ ਪਤੀ ਨਸ਼ੇ ਤੇ ਲੱਗ ਗਿਆ ਵਿਚਾਰੀ ਉਹ ਵੀ ਦੁਖੀ, ਜਿਸ ਮਾਂ ਦਾ ਪੁੱਤ ਲੱਗ ਗਿਆ ਨਸ਼ੇ ਤੇ ਉਹ ਵੀ ਦੁਖੀ, ਜਿਹਦਾ ਕੋਈ ਭਤੀਜਾ ਲੱਗ ਗਿਆ, ਰਿਸ਼ਤੇਦਾਰ ਲੱਗ ਗਿਆ, ਉਹ ਵੀ ਦੁਖੀ। ਇਸ ਕਰਕੇ ਇਹ ਸਾਡਾ ਦੁੱਖ ਵਟਾਉਂਦੀਆਂ ਵਿਚਾਰੀਆਂ, ਇਹ ਸਾਨੂੰ ਜਨਮ ਦਿੰਦੀਆਂ, ਇਹਨਾਂ ਨੂੰ ਵਿਚਾਰੀਆਂ ਨੂੰ ਸਾਡਾ ਪੁੱਤਾਂ ਦਾ ਦੁੱਖ ਜਿਹੜਾ ਝੱਲਣਾ ਪੈਂਦਾ, ਇਹ ਤਾਂ ਵਿਚਾਰੀਆਂ ਆਈਆਂ।
ਮੰਤਰੀ ਸਾਹਿਬ, ਕਿਸੇ ਔਰਤਾਂ ਨਾਲ ਗੱਲ ਹੋਈ ਤੁਹਾਡੀ ਪਰਸਨਲੀ, ਖੁਸ਼ ਹੋਣੇ ਸੀ ਨੂੰ ਲੈ ਕੇ?
ਨਹੀਂ ਨਹੀਂ, ਬਹੁਤ ਬਹੁਤ ਰੋਜ਼ ਹੁੰਦੀ ਹੈ। ਬੜੀ ਵਧੀਆ ਲੋਕਾਂ ਦਾ ਰਿਸਪੌਂਸ ਆ, ਖੁਸ਼ ਨੇ। ਹਰ ਔਰਤ ਤੇ ਕਹਿੰਦੀ ਨਸ਼ਾ ਕੱਢੋ। ਇਹਨਾਂ ਨੂੰ ਪੁੱਛੋ, ਇਹ ਚਾਹੁੰਦੀ ਨਹੀਂ ਚਾਹੁੰਦੀ ਕਿ ਨਹੀਂ ਚਾਹੁੰਦੀ ਵੀ ਨਸ਼ਾ? ਇਹਨਾਂ ਨੂੰ ਪੁੱਛੋ ਵਿਚਾਰੀਆਂ ਨੂੰ, ਇਹ ਤਾਂ ਕਹਿੰਦੇ ਸਾਡੇ ਪਿੰਡ 'ਚ ਕੋਈ ਨਸ਼ੇ ਵਾਲਾ ਲੰਘੇ ਨਾ ਇੱਥੇ। ਮਾਵਾਂ ਭੈਣਾਂ ਤੇ ਚਾਹੁੰਦੀਆਂ ਵਿਚਾਰੀਆਂ, ਤੇ ਕੋਈ ਨਹੀਂ, ਖਤਮ ਹੋ ਜੂ।